ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab JK news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਰੇਲਵੇ ਪੁਲਿਸ ਕੈਂਟ ਜੀ ਪਠਾਨਕੋਟ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਇੱਕ ਸਫਲਤਾ ਹਾਸਲ ਲੱਗੀ ਹੈ, ਜਿੱਥੇ ਇੱਕ ਨੌਜਵਾਨ ਵੱਲੋਂ ਪੰਜ ਮੋਬਾਈਲ ਜਿਹੜੇ ਨਾ ਹਰ ਅਲੱਗ-ਅਲੱਗ ਕੰਪਨੀ ਦੇ ਜਿਹੜੇ ਨਾ ਅ, ਆਪਣੀ ਗਿਰਫਤ ਵਿੱਚ ਲਏ ਗਏ ਹਨ। ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਜਿਹੜਾ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ। ਉੱਥੇ ਹੀ ਅ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਇਸ ਦੀ ਚੈਕਿੰਗ ਦੌਰਾਨ ਜਿਹੜਾ ਉਹ ਇਸ ਦੀ ਤਲਾਸ਼ੀ ਲਈ ਗਈ ਤਾਂ ਇਸ ਦੇ ਕੋਲੋਂ ਜਿਹੜੇ ਨਾ ਵੱਖ-ਵੱਖ ਕੰਪਨੀ ਦੇ ਮੋਬਾਈਲ ਜਿਹੜੇ ਨੇ ਅ, ਜਿਹੜੇ ਬਰਾਮਦ ਕੀਤੇ ਗਏ ਹਨ ਤੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈਗੀ ਆ। ਤਸਵੀਰਾਂ ਤੁਸੀਂ ਮੇਰੇ ਤਸ- ਅ, ਪਿੱਛੇ ਦੇਖ ਸਕਦੇ ਹੋ ਵੀ ਇਹ ਇਹ ਉਹੀ ਨੌਜਵਾਨ ਹੈਗਾ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਇਸ ਸਮੇਂ ਜਿਹੜਾ ਹੈ ਇਸ ਦੀ ਪੂਰੀ ਛਾਣਬੀਨ ਕਰ ਰਿਹਾ ਹੈਗਾ ਕਿ ਇਹ ਨੌਜਵਾਨ ਜਿਹੜਾ ਆ ਉਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਕਿੱਥੋਂ ਦਾ ਰਹਿਣ ਵਾਲਾ ਹੈਗਾ ਜਾਂ ਉਹ ਕਿਸ ਦਾ ਲੜਕਾ ਹੈਗਾ, ਉਸ ਦੀ ਪੂਰੀ ਜਿਹੜੀ ਹੈ ਉਹਨਾਂ ਵੱਲੋਂ ਜਿਹੜੀ ਹੈ ਜਾਣ ਪਾਣ ਦਿੱਤੀ ਗਈ ਹੈਗੀ ਆ। ਤਸਵੀਰਾਂ ਤੁਸੀਂ ਲਗਾਤਾਰ ਮੇਰੇ ਪਿੱਛੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਵੀ ਇਹ ਨੌਜਵਾਨ ਹੈਗਾ ਜਿਸ ਦੇ ਅ, ਕੋਲੋਂ ਜਿਹੜੀ ਹੈ ਇਹ ਅ, ਪੰਜ ਮੋਬਾਈਲ ਜਿਹੜੇ ਨੇ ਅਲੱਗ-ਅਲੱਗ ਕੰਪਨੀ ਦੇ ਜਿਹੜੇ ਅ, ਬਰਾਮਦ ਹੋਏ ਹਨ ਤੇ ਇਹ ਨੌਜਵਾਨ ਜਿਹੜਾ ਆ ਅੰਮ੍ਰਿਤਸਰ ਦਾ ਅ, ਰਹਿਣ ਵਾਲਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਲਾਈਵ ਤਸਵੀਰਾਂ ਵੀ ਹੈਗੀਆਂ ਤੇ ਉੱਥੇ ਹੀ ਅ, ਗੱਲ ਕਰਾਂਗੇ ਜਿਹੜੇ ਮੌਕੇ ਦੇ ਜਿਹੜੇ ਉੱਥੇ ਇੰਚਾਰਜ ਸਨ, ਉਹਨਾਂ ਨੇ ਕੀ ਕੁਝ ਕਿਹਾ ਹੈਗਾ ਇਸ ਨੂੰ ਪੂਰੀ ਖਬਰ ਨੂੰ ਲੈ ਕੇ। ਤਾਂ ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
Sir, ਜਿਹੜੇ ਅੱਜ ਮੋਬਾਈਲ ਫੜੇ ਬੰਦ ਕੀਤੇ ਨੇ?
ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਿਵੇਦੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਹੈ ਉਹ ਚੈਕਿੰਗ ਜਿਹੜੀ ਹੈ ਉਹ ਚੌਕੀ ਇੰਚਾਰਜ ਏਐਸਆਈ ਕੁਲਵਿੰਦਰ ਸਿੰਘ ਵੱਲੋਂ ਰੇਲਵੇ ਸਟੇਸ਼ਨ ਪਠਾਨਕੋਟ ਕੈਂਟ ਕੀਤੀ ਜਾ ਰਹੀ ਸੀਗੀ ਤੇ ਦੌਰਾਨੇ ਚੈਕਿੰਗ ਜਿਹੜਾ ਹੈ ਇਹ ਇੱਕ ਜਿਹੜਾ ਆ ਉਹ ਸ਼ੱਕੀ ਵਿਅਕਤੀ ਕਾਬੂ ਕੀਤਾ ਸੀਗਾ, ਸਕੱਤਰ ਸਿੰਘ ਸਨ of Joginder Singh. ਇਹ ਅੰਮ੍ਰਿਤਸਰ ਘਰਿੰਡੇ ਥਾਣੇ ਦੇ ਪੱਚੀ ਪਿੰਡ ਦਾ ਰਹਿਣ ਵਾਲਾ ਆ ਤੇ ਇਹਦੇ ਕੋਲੋਂ ਜਿਹੜੇ ਆ ਉਹ ਵੱਖ-ਵੱਖ ਕੰਪਨੀਆਂ ਦੇ ਪੰਜ ਮੋਬਾਈਲ ਜਿਹੜੇ ਆ ਜੋ ਇਹਨੇ ਟ੍ਰੇਨ ਤੋਂ ਚੋਰੀ ਕੀਤੇ ਸੀ, ਉਹ ਬਰਾਮਦ ਹੋਏ ਆ, ਜਿਹਦੇ ਖਿਲਾਫ ਜਿਹੜਾ ਉਹ ਕੇਸ ਰਜਿਸਟਰ ਕਰਕੇ ਤੇ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ।
ਸਰ, ਅੱਗੇ ਵੀ ਕੋਈ ਮੁਕੱਦਮਾ ਦਰਜ ਹੈ?
ਇਹਦੇ ਖਿਲਾਫ ਜਿਹੜਾ ਉਹ ਐਨਡੀਪੀਐਸ ਦਾ ਇੱਕ ਮੁਕੱਦਮਾ ਜਿਹੜਾ ਆ ਉਹ ਦਰਜ ਹੈ।